ਡੀਜੀਪੀ ਪੰਜਾਬ ਦੇ ਹੁਕਮਾਂ ਅਨੁਸਾਰ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਨਸ਼ਾ ਤਸਕਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਇੱਕ ਸਰਚ ਅਭਿਆਨ ਚਲਾਇਆ ਗਿਆ, ਜਿਸ ਦੀ ਅਗਵਾਈ ਕਰਦਿਆਂ ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਵੱਲੋਂ ਖਾਸਾ ਚੌਂਕੀ ਅਧੀਨ ਪੈਂਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਸਰਚ ਕੀਤਾ ਗਿਆ। ਪਿੰਡ ਬਾਸਰਕੇ ਭੈਣੀ ਦੇ ਵਿੱਚ ਸ਼ੱਕੀ ਘਰਾਂ ਦੇ ਵਿੱਚ ਸਰਚ ਕੀਤੀ ਗਈ। ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਵੱਲੋਂ ਪਿੰਡ ਵਾਸੀਆਂ ਨੂੰ ਨਸ਼ਾ ਤਸਕਰਾਂ ਖਿਲਾਫ ਪੁਲਿਸ ਦਾ ਸਾਥ ਦੇਣ ਦੀ ਅਪੀਲ ਵੀ ਕੀਤੀ ਗਈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਐਸਐਸਪੀ ਸਾਹਿਬ ਬਹਾਦਰ ਅੰਮ੍ਰਿਤਸਰ ਰੂਰਲ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਕਿ ਸਾਰੇ ਪੂਰੇ ਪੰਜਾਬ ਭਰ ਵਿੱਚ ਕੈਸੋ ਆਪਰੇਸ਼ਨ ਚਲਾਇਆ ਜਾ ਰਿਹਾ, ਉਸੇ ਕੜੀ ਦੇ ਵਿੱਚ ਅੱਜ ਆਪਾਂ ਅ, ਚੌਂਕੀ ਖਾਸਾ, ਥਾਣਾ ਘਰਿੰਡਾ ਦੇ ਏਰੀਆ ਪਿੰਡ ਬਾਸਰਕੇ ਭੈਣੀ ਵਿੱਚ ਅੱਜ ਕਾਸੋ ਆਪਰੇਸ਼ਨ ਕਰ ਰਹੇ ਹਾਂ। ਤੇ ਜਿਹੜੇ ਵੀ ਨਸ਼ੇ ਦੇ ਵਿੱਚ ਨਸ਼ੇ ਦੇ ਧੰਦੇ ਦੇ ਵਿੱਚ ਲਿਪਤ ਨੇ, ਉਹਨਾਂ ਤੇ ਬਣਦੀ ਪੁਲਿਸ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਧੱਕਾਂਗੇ। ਜਿਹੜੀਆਂ ਵੀ ਇਹਨਾਂ ਨੇ ਪ੍ਰਾਪਰਟੀਆਂ ਨਜਾਇਜ਼ ਤੌਰ ਤੇ ਬਣਾਈਆਂ ਨੇ, ਉਹਨਾਂ ਨੂੰ ਸੀਜ਼ ਕਰਕੇ ਬਕਾਇਦਾ ਉਹਨੂੰ ਅਟੈਚ ਕੀਤਾ ਜਾਏਗਾ। ਔਰ ਸਾਰੇ ਇਲਾਕੇ ਵਾਸੀਆਂ ਨੂੰ ਸਾਡੀ ਅਪੀਲ ਹੈ ਕਿ ਜਿਹੜੇ ਵੀ ਲੋਕ ਇਸ ਕੰਮ ਦੇ ਵਿੱਚ ਲਿਪਤ ਹੈਗੇ ਨੇ, ਇਸ ਧੰਦੇ ਦੇ ਵਿੱਚ ਲਿਪਤ ਨੇ, ਕਿਰਪਾ ਕਰਕੇ ਸਾਨੂੰ ਉਹਨਾਂ ਦੇ ਬਾਰੇ ਦੱਸੋ, ਖੁਫੀਆ ਜਾਣਕਾਰੀ ਦਿਓ, ਤਾਂ ਜੋ ਉਹਨਾਂ ਦੇ ਖਿਲਾਫ ਆਪਾਂ ਕਾਨੂੰਨੀ ਕਾਰਵਾਈ ਕਰ ਸਕੀਏ ਔਰ ਜਿੰਨਾ ਵੀ ਇਹ ਸਾਡਾ ਅਗਲੀ ਅਗਲੀ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਆਪਾਂ ਇਸ ਨਸ਼ੇ ਦੇ ਕੋਹੜ ਤੋਂ, ਇਸ ਨਸ਼ੇ ਦੀ ਲਾਹਨਤ ਤੋਂ ਬਚਾ ਸਕੀਏ। ਇਸ ਕਰਕੇ ਸਾਰਿਆਂ ਨੂੰ ਸਾਡੀ ਤਾਂ ਇਹੀ ਅਪੀਲ ਹੈ ਵੀ ਆਪਾਂ ਇਸ ਨਸ਼ੇ ਦੇ ਕਾਰੋਬਾਰ ਨੂੰ ਠੱਲ੍ਹ ਪਾਉਣੀ ਹੈ, ਇਹ 'ਤੇ ਨੱਥ ਪਾਉਣੀ ਹੈ। ਕਿਸੇ ਵੀ ਕੀਮਤ ਤੇ ਕੋਈ ਵੀ ਬੰਦਾ ਜਿਹੜਾ ਨਸ਼ੇ ਦੇ ਵਿੱਚ ਹੈਗਾ, ਆਪਾਂ ਉਹਨੂੰ ਛੱਡਣਾ ਨਹੀਂ ਹੈਗਾ। ਚੁੱਕ ਕੇ ਪਰਚੇ ਦੇ ਕੇ, ਉਹਨਾਂ ਕੋਲ ਰਿਕਵਰੀਆਂ ਕਰਕੇ, ਬਕਾਇਦਾ ਉਹਨਾਂ ਨੂੰ ਕਾਨੂੰਨੀ ਕਾਰਵਾਈ ਕਰਕੇ ਥਾਣੇ ਜੇਲ੍ਹਾਂ ਦੇ ਵਿੱਚ ਭੇਜਣਾ। Thank you.